ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਦਾ ਬਲੌਗ ਸਾਡਾ ਹੈਗਾ ਆਪਣੇ ਕੰਮ ਦੇ ਰਿਲੇਟਡ ਹੀ। ਅੱਜ ਚੱਲੇ ਅਸੀਂ ਵੈਡਿੰਗ ਸ਼ੂਟ ਤੇ, ਨਾਲ ਕਿਹੜੇ ਕਿਹੜੇ ਯਾਰ ਮਿੱਤਰ ਮਿਲਦੇ ਸਾਰੇ ਦਿਖਾਵਾਂਗੇ ਤੁਹਾਨੂੰ। ਤੇ ਇਹ ਵੈਡਿੰਗ ਸ਼ੂਟ ਕਰਨ ਚੱਲੇ ਹਾਂ ਅਸੀਂ ਹਿਮਾਚਲ ਦੇ ਵਿੱਚ। ਸਾਰੀ ਵੀਡੀਓ ਨਾਲ ਬਣੇ ਰਹੋ, ਦੇਖਦੇ ਰਹੋ ਕਿਸ ਤਰ੍ਹਾਂ ਦਾ ਫੰਕਸ਼ਨ ਹੈ, ਕੀ ਗੱਲਬਾਤ ਹੈ। ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਓ ਜੀ, ਟੀਮ 'ਚ ਵਾਧਾ ਹੋਇਆ, ਮਿਲੇ ਜੀ ਆਪਾਂ ਨੂੰ ਦੀਪ ਸਿੰਘ, ਇਹ ਆਪਣੇ ਨਾਲ ਜੁੜ ਗਏ। ਹੁਣ ਅਗਲੀ ਟੀਮ ਦੇ ਵਿੱਚ ਮੈਂਬਰ ਜੁੜ ਗਿਆ ਇੱਕ ਹੋਰ। ਸਮਾਨ ਧਰ ਗਏ ਆਪਾਂ।
ਲੈ ਸਮਾਨ ਚੱਕ ਕੇ ਲਿਆਓ ਆਪਣੀ ਕੈਮਰੇ 'ਚ
ਆ ਹੈਗਾ ਦੀਪ ਦਾ ਸਾਥੀ। ਕੀ ਕੀ ਕੁਛ ਹਾਲੇ ਤੇਰਾ ਦੇਖ ਕੇ ਧਰ ਗਏ।
ਮੇਰੇ ਕੋਲ। ਲਓ ਜੀ, ਹੁਣ ਆਪਾਂ ਤੁਰ ਪਏ ਆਪਦਾ ਫੰਕਸ਼ਨ ਕਰਨ ਸੋਲਨ ਨੂੰ ਤੇ ਵੱਡੇ ਰੋਡ ਤੇ ਚੜ੍ਹ ਕੇ ਪ੍ਰਮਾਤਮਾ ਸੁੱਖ ਰੱਖੇ ਕਿ ਜੈਕਾਰਾ ਲਾਓ, ਬੋਲੇ ਸੋ ਨਿਹਾਲ।
ਹਾਂਜੀ ਹਾਂ, ਸਤਿ ਸ੍ਰੀ ਅਕਾਲ। ਲੈ ਵੀ ਆਪਣੇ ਕੁਛ ਮੈਂਬਰ ਪੂਰੇ ਹੋਏ, ਕੁਛ ਅਜੇ ਹੋਰ ਇਕੱਠੇ ਕਰਨੇ ਆਪਾਂ।
ਹਾਂਜੀ, ਕੁਛ ਹਾਂ, ਤੇ ਇੱਕ ਟੀਮ ਇਕੱਠੀ ਹੋ ਗਈ, ਇੱਕ ਰਹਿੰਦੀ ਆਪਣੀ ਜਣੀ।
ਹਾਂ, ਦੋ ਦੋ ਗੱਡੀਆਂ ਜਾਣਗੀਆਂ ਆਪਣੀਆਂ। ਹਾਂ, ਤੇ ਉਹ ਆਪਾਂ ਅੱਗੇ ਮਿਲਦੇ ਆਂ ਬਰਨਾਲੇ ਉਹਨਾਂ ਨੂੰ, ਤੇ ਫਿਰ ਆਪਾਂ ਤੇਲ ਤੂਲ ਪਵਾ ਕੇ ਫਿਰ ਅੱਗੇ ਵਧਾਂਗੇ।
ਤੇ ਹਾਂ, ਅਸੀਂ ਪਵਾ ਲਈਏ ਡੀਜ਼ਲ ਗੱਡੀਆਂ ਦੇ ਵਿੱਚ,
ਹੁਣ ਆਪਾਂ ਕਰਾ ਲਈਏ ਫੁੱਲ,
ਦੋ ਗੱਡੀਆਂ ਫੁੱਲ ਕਰ ਦਿਓ।
ਟੈਂਕੀਆਂ ਟੂੰਕੀਆਂ ਫੁੱਲ ਕਰਾ ਕੇ ਚੱਲਦੇ ਆ। ਇੱਥੇ ਦੂਜੀ ਗੱਡੀ ਆਪਣੀ ਪਤਾ ਨਹੀਂ ਕਿੱਧਰ ਗਈ। ਇਹ ਜੀ ਦੁਲਟਾ ਦਾ ਪੰਪ ਹੰਡਿਆ ਏ, ਨੱਕੋ ਨੱਕ ਕਰਕੇ ਪੂਰੀ ਫੁੱਲ ਫੇਰ ਤੁਰਦੇ। ਚੰਗਾ ਫੁੱਲ ਕਰਤੀ ਜਿਵੇਂ ਗਲ ਤੱਕ ਬਹੁਤ ਆ ਜੀ, ਕਿਸੇ ਢੋਲੀ ਢੋਲੀ ਚ ਤਾਂ ਨਹੀਂ ਪਾਉਣਾ ਗੱਡੀ ਨੂੰ।
ਬਹੁਤ ਹੀ ਬਹੁਤ ਹਿਲਾ ਕੇ, ਨਹੀਂ ਹਿਲਾ ਕੇ ਇਹਨੂੰ।
ਲਓ ਜੀ, ਟੀਮ 'ਚ ਵਾਧਾ ਹੁੰਦਾ ਹੋਇਆ, ਸ਼ਿੰਗਾਰਾ ਜੀ ਵੀ ਮਿਲ ਚੁੱਕੇ ਆਪਾਂ ਨੂੰ।
ਮਿਲ ਗਈ, ਮਿਲ ਗਈ। ਸਤਿ ਸ੍ਰੀ ਅਕਾਲ ਬਾਈ।
ਤੁਸੀਂ ਆ ਕੀ
ਪਹਾੜਾਂ ਵੱਲ, ਪਹਾੜਾਂ ਵੱਲ। ਤੇਲ ਦੱਸ ਦਿਓ ਕਿੰਨਾ।
ਪਾ ਦੂ, ਆ ਜਾਓ ਜੀ। ਇੱਕ ਬੰਦਾ ਸਾਡਾ ਆ ਮਿਲਿਆ ਜੀ,
ਹੈਲੋ, ਹਾਈ। ਅਸੀਂ ਸਾਰੇ ਇਕੱਠੇ ਹੋ ਕੇ ਚੱਲੇ ਆਂ।
ਇਹ ਬਾਈ ਸਾਡੇ ਲਾਲੀ ਬਾਈ।
ਆਹ ਦੇਖੋ ਸਾਰੇ ਕੈਪਰੀਆਂ ਵਾਲੇ, ਇਹਨਾਂ ਨੇ ਕੈਪਰੀਆਂ ਦਿਖਾਤੀਆਂ ਸਾਰੇ ਮੁੰਡਿਆਂ ਨੂੰ।
ਆਇਓ ਉਤਰੇ ਆਓ ਤੁਸੀਂ ਵੀ। ਹਾਂ, ਮੈਂ ਇਹ ਸ਼ਾਰਟ ਚ ਨੇ।
ਇਹ ਉੱਥੋਂ ਦੇ ਬੰਗਲਾਦੇਸ਼ੀ, ਬੰਗਲਾਦੇਸ਼ੀ।
ਹਾਂ, ਹੋਰ ਠੀਕ ਆ ਜੀ, ਕਾਇਮ ਆ ਇਹ ਤਾਂ।
ਬਹੁਤ ਪੂਰੇ ਵਧੀਆ ਵੀ ਜੀ।
ਇੱਕ ਆ ਬਾਈ ਜੀ, ਕੀ ਨਾਮ ਹੈ ਤੁਹਾਡਾ? ਬਲਰਾਜ ਸਿੰਘ ਤੁਹਾਡੇ ਨਾਲ ਆ ਜੀ।
ਇਹ ਮੇਰੇ ਨਾਲ ਭਾਣਜੇ ਆਪਣੇ।
ਇਹ ਇਹਨਾਂ ਦੇ ਸਾਥੀ ਮਿੱਤਰ ਆ ਜੀ। ਉਹਨਾਂ ਦਾ ਮਿਲ ਲੈਣ ਤਾਂ ਰੋਟੀਆਂ ਖਵਾ ਕੇ ਤੋਰਿਆ ਮੈਂ ਹੁਣੇ ਜੀ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ, ਬਹੁਤ ਬਹੁਤ।
ਹਾਂਜੀ ਹਾਂਜੀ,
ਲਓ ਜੀ, ਹਵਾ ਹਵਾ ਵੀ ਪੂਰੀ ਕਰ ਲਗੇ। ਕਿੰਨੀ ਆ?
39 ਜੀ, 39 ਜੀ।
ਹੈਂ, ਸਾਰੇ ਵੱਧ ਹੀ ਕਰੀ ਬੈਠਾ ਉਹ, ਹਵਾ ਵਾਲੀ ਭਰਾਈ ਬੈਠਾ, ਪਤਾ ਨਹੀਂ ਕਿਹੜਾ ਦੀਪ ਦੀ ਭਰਾਈ ਲੱਗਦੀ ਆ ਮੈਨੂੰ, ਉਹਦੀ ਦੂਜੇ ਦੀ ਕੀ ਆਪਣਾ ਨਾਂ ਹਰਪ੍ਰੀਤ ਕਿ 40 42 ਬਾਹਲਾ ਫੁੱਲ ਕਰੀ ਫਿਰਦਾ। ਇੱਕ ਤੁਹਾਨੂੰ ਜੰਤਰ ਦਿੰਦਾ ਗੱਡੀ 'ਚ ਰੱਖਣ ਨੂੰ, ਚੰਗਾ।
ਠੀਕ ਹੈ।
ਪਹਿਲੀ ਸਟੇ ਹੋ ਚੁੱਕੀ ਹੈ ਜੀ ਸ਼ਿੰਗਾਰਾ ਜੀ,
ਥੱਕ ਗਏ ਸੀ ਵੀਰੇ, ਥੱਕ ਗਏ ਸੀ ਅਸੀਂ।
ਥੱਕੇ ਨਹੀਂ,
15 ਕਿਲੋਮੀਟਰ ਗੱਡੀ ਚਲਾ ਕੇ ਥੱਕ ਜਾਂਦੇ।
ਫਾਸਟ ਟੈਗ ਲਵਾਉਣ ਲੱਗ ਗਏ।
ਇਹ ਬਾਈ ਨੇ ਲਈ ਨਵੀਂ ਗੱਡੀ, ਕਹਿੰਦਾ ਫਾਸਟ ਟੈਗ ਹੈ ਨਹੀਂ। ਓ ਕਿੱਧਰ ਜਾਣਾ? ਇਸ ਤਰ੍ਹਾਂ ਵੀ ਕਹਿੰਦੇ ਲਾ ਕੇ ਫੋਟੋ ਹੁੰਦੀ ਆ ਵੀ ਸਾਡਾ ਭਾਈ ਆ ਫਾਸਟ ਟੈਗ ਇਸ ਬੰਦੇ ਨੂੰ ਦਿੱਤਾ, ਹੋਰ ਤੀਜੇ ਬੰਦੇ ਨੂੰ ਨਹੀਂ ਦਿੰਦੇ। ਚਲੋ ਵੀ ਚੱਲ ਗਿਆ। ਲੋ ਜੀ, ਪਹੁੰਚ ਗਏ ਮਸਤੂਆਣਾ ਸਾਹਿਬ ਹੋਈਏ,
ਮੱਥਾ ਟੇਕਾਂਗੇ,
ਦੇਖ ਲਵਾਂਗੇ,
ਫੇਰ ਪਾਵਾਂਗੇ ਅੱਗੇ ਵਾਲੀ ਚੱਲ।
ਲਓ ਜੀ, ਥੋੜੀ ਥੋੜੀ ਦੇਖ ਲਈ ਜਾਵੇ।
ਵਾਹਿਗੁਰੂ ਵਾਹਿਗੁਰੂ ਕਿਰਪਾ।
ਇੱਧਰ ਬਤਾਓ ਜੀ ਪਹਿਲਾਂ।
ਸੌਰੀ ਬਾਬਾ, ਸਿਰ ਨਹੀਂ ਟਕਿਆ।
ਸੌਰੀ ਬਾਬਾ ਕਹਿੰਦਾ ਸਰ। ਲਓ ਜੀ, ਪਹਾੜੀ ਏਰੀਆ 'ਚ ਪਹੁੰਚ ਚੁੱਕੇ ਆ।
ਸਟਾਰਟ ਹੋ ਗਿਆ।
ਸ਼ੁਰੂ ਹੋ ਗਿਆ ਹੁਣ ਪਹਾੜੀ ਏਰੀਆ। ਪੰਜਾਬ ਟੱਪ ਕੇ ਚੰਗਾ ਲੱਗ ਰਿਹਾ ਪਹਾੜੀ ਏਰੀਆ 'ਚ ਆ ਕੇ ਟਾਈਮ ਬਾਅਦ।
ਠੰਡ ਵੀ ਵੱਧ ਗਈ।
ਕਿੰਨੀ ਕੁ ਠੰਡ ਲੱਗਦੀ ਤੈਨੂੰ?
ਠੰਡ ਮੈਂ ਮੰਨ ਕੇ ਚੱਲ ਵੀ ਕੋਟ ਪਾਉਣ ਨੂੰ ਜੀ ਕਰਦਾ।
ਅੱਛਾ, ਥੋੜਾ ਜਿਹਾ ਫਰਕ ਲੱਗੂਗਾ, ਗਾਹਾਂ ਜਾ ਕੇ ਲੱਗੂਗਾ। ਬੜਾ ਪਿਆਰਾ ਜਿਹਾ ਮੌਸਮ ਲੱਗਦਾ, ਬਟ ਟਾਈਮ ਬਾਅਦ ਪਹਾੜੀ ਏਰੀਆ 'ਚ ਆਏ ਆ।
ਐਵੇਂ ਉੱਥੇ ਆਲੂ ਬੀਜਦੇ ਫਿਰਦੇ ਸੀ, ਆਲੂ ਬੀਜਦੇ ਫਿਰਦੇ, ਹੁਣ ਬਰਫ਼ 'ਚ ਕਿਹੜੇ ਕੱਢਾਂਗੇ।
ਹੈ ਬਰਫ ਦੇ ਕਿਹੜੇ ਕੱਢेंगे?
ਹਾਂ,
ਠੀਕ ਹੈ,
ਰਾਤ ਨੂੰ ਕੋਟ ਵੀ ਪਾਉਣੇ ਪੈਣੇ ਆ।
ਪਾਉਣੇ ਪੈਣੇ ਆ ਜੀ, ਪਾਉਣੇ ਪੈਣੇ ਆ।
ਨਜ਼ਾਰੇ ਲਵਾਂਗੇ ਬਾਈ, ਮਸਾਂ ਮਸਾਂ ਤਾਂ ਬਰਫ ਪਈ ਆ।
ਖਾ ਲਈ ਥੋੜੀ।
ਖਾਵਾਂਗੇ ਬਾਈ।
ਹਾਂ, ਸਹੀ ਗੱਲ ਆ, ਤੇ ਪਾ ਲਈਆਂ ਉਹਦੇ ਗਲਾਸਾਂ ਗਲੂਸਾਂ 'ਚ ਪਾ ਕੇ।
ਹਾਂ, ਲਿਫਾਫੇ ਚ ਪਾਵਾਂਗੇ, ਲੈ ਕੇ ਦਿਖਾਵਾਂਗੇ।
ਚੱਲ ਠੀਕ ਹੈ। ਹਿਮਾਚਲ ਚ ਐਂਟਰੀ ਹੋ ਚੁੱਕੀ ਆਪਣੀ ਹਨਾ। ਹੁਣ ਸੋਹਣੀਆਂ ਸੋਹਣੀਆਂ ਵਾਦੀਆਂ ਆ ਗਈਆਂ, ਨਿੱਕੇ ਨਿੱਕੇ ਪਸ਼ੂ ਆ ਗਏ,
ਵੱਡੇ ਵੱਡੇ ਟਰੱਕ।
ਬੜਾ ਪਿਆਰਾ ਮੌਸਮ ਹੈ। ਇੱਧਰ ਇੱਧਰ ਕੀ ਕਰਦੇ ਫਿਰਦੇ ਤੁਸੀਂ?
ਹਾਂਜੀ, ਅਸੀਂ ਇੱਧਰ ਸਿਰ ਦੁਖਣ ਲੱਗ ਗਿਆ ਪਹਾੜੀਆਂ ਦੇ ਵਿੱਚ ਆ ਕੇ ਨਾ।
ਕਿੱਧਰ ਗੇੜੇ ਫੇੜੇ ਦਿੰਦੇ ਫਿਰਦੇ ਹੋ ਤੁਸੀਂ?
ਆਹ ਨਹੀਂ ਹੁੰਦਾ ਕਿਹੜਾ ਕੰਨ ਜੇ ਬੋਲੇ ਹੋ ਜਾਂਦੇ, ਹਾਂ ਕੰਨ ਜੇ ਬੋਲੇ ਹੋ ਜਾਂਦੇ।
ਹਾਂ, ਭਾਰਾ ਜਾ। ਹਾਂ ਹਾਂ, ਹਾਂ,
ਉਹ ਕੋਲਡ ਡਰਿੰਕ ਲੈਣ ਭੇਜਿਆ ਸੀ, ਮੈਨੂੰ ਲੱਗਦਾ ਬਣਾਉਣ ਨਾ ਲੱਗ ਗਏ ਹੁਣ, ਬਾਹਲਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਉਹਨਾਂ ਨੂੰ ਗਿਆ ਨੂੰ।
ਕਿੱਥੇ ਕੁ ਭੇਜਿਆ? ਹਵਾ ਠੰਡੀ ਆ ਹਨਾ, ਹਵਾ ਠੰਡੀ ਲੱਗਦੀ ਨਾ,
ਹੈ ਹਵਾ
ਪੈ ਗਿਆ,
ਮੌਸਮ ਦਾ ਪੂਰਾ ਹੀ ਫਰਕ ਪੈ ਗਿਆ। ਹਾਂ ਹਾਂ, ਤੇ ਹੋਰ ਠੀਕ ਠਾਕ ਆ, ਸੁੱਖ ਸ਼ਾਂਤੀ ਆ?
ਠੰਡ ਲੱਗ।
ਠੀਕ ਹੈ, ਵਧੀਆ।
ਵਧੀਆ ਦੱਬਿਆ। ਹਾਂ, ਮੈਂ ਜਾਨਾ ਗਾ ਲੈ ਕੇ ਆਉਣਾ ਠੰਡਾ ਠੁੰਡਾ ਪੀਣ ਦੀ ਤਿਆਰੀ ਚ।
ਕੋਲਡ ਡਰਿੰਕ ਲਿਆਓ ਤੂੰ ਫੜ ਕੇ ਸਿਰ ਗਲਾਸ ਚ ਪਾਵੋਗੇ ਕੀ ਇੱਕ ਹੈ?
ਨਹੀਂ ਨਹੀਂ, ਠੀਕ ਹੈ, ਬਸ ਲਿਆ
ਤੂੰ ਕਿਵੇਂ ਚਾਹ ਵਾਲਿਆਂ ਨੂੰ ਭਾਂਡਾ ਚੱਕਿਆ ਵਾ?
ਗਲਾਸ ਹੀ
ਲੈ ਮੈਂ ਖੋਲਦਾ ਜੀ।
ਕਿੰਨਾ ਸੋਹਣਾ ਲੱਗਦਾ ਸ਼ਿੰਗਾਰਾ ਓਏ। ਆ ਲੈ ਕੁਛ ਆ ਹੋ ਜੇ ਫੜੀ।
ਸ਼ਿੰਗਾਰਾ ਤਾਂ ਹੈ ਹੀ ਸੋਹਣਾ ਜੀ।
ਸੋਲਨ ਪਹੁੰਚ ਚੁੱਕੇ ਆ ਜੀ ਹਨਾ। ਇਹ ਸੋਲਨ ਦਾ ਮਾਲ ਰੋਡ ਆ। ਬਾਜ਼ਾਰ ਦੇ ਵਿੱਚ ਕਾਫੀ ਟ੍ਰੈਫਿਕ ਹੈ, ਜਾਮ ਬਹੁਤ ਵੱਡਾ ਲੱਗਿਆ ਹੋਇਆ। ਪਹੁੰਚ ਗਏ ਜੀ, ਵਿਆਹ ਵਾਲਿਆਂ ਦਾ ਘਰ ਆ ਉਹ ਉੱਚਾ ਸਾਰਾ, ਤੇ ਹੁਣ ਉਹ ਸਾਡੀ ਰਿਹਾਇਸ਼ ਦਾ ਪ੍ਰਬੰਧ ਕਰ ਰਿਹਾ ਕਿਸੇ ਹੋਟਲ 'ਚ ਕੀਤਾ ਹੋਇਆ। ਉਹ ਹੋਟਲ ਥੋੜਾ ਸਾਈਡ ਤੇ, ਹੁਣ ਉੱਥੇ ਚੱਲਦੇ ਆ ਤੇ ਰੂਮ ਦੇ ਵਿੱਚ ਫੇਰ ਦੇਸੀ ਕੱਪੜਿਆਂ 'ਚ ਫਿਰਦੇ ਵੀ ਚੇਂਜ ਚੂੰਜ ਕਰਨਾ ਗਾ, ਪੱਗ ਬੰਨਣੀ ਆ ਤੇ ਕਰਕੇ ਫਾਈਨਲ ਫਿਰ ਅਸੀਂ ਤੁਰਦੇ ਆ। ਇਹ ਵੀ ਕੱਚੇ ਕੁੱਚੇ 'ਚ ਤੁਰੇ ਫਿਰਦੇ ਸ਼ਿੰਗਾਰੇ ਹੋਣੀ। ਤੇ ਬਸ ਰੈਡੀ ਹੋਵਾਂਗੇ ਫਿਰ ਚੱਲਦੇ ਜਾਗੋ ਤੇ।
ਹੋਰ ਫੇਰ ਫੇਰ ਕੰਮ।
ਗੱਡੀ ਪਾਰਕਿੰਗ ਹੋ ਗਈ, ਸਮਾਨ ਸਮੂਨ ਕੱਢ ਕੇ। ਬਸ ਤੇਰਾ ਹੀ ਬੈਗ ਆ ਤੇਰਾ? ਓਕੇ ਜੀ, ਹੁਣ ਮੈਂ ਉਹਦਾ ਚੱਕ ਲਾਂ। ਚਲੋ ਵੀ ਸੰਗ ਤੇ, ਜਿਵੇਂ ਯਾਤਰਾ ਤੇ ਚੱਲੇ ਹੁੰਦੇ ਐ ਚੱਲੇ। ਚਲੋ ਵੀ ਪਹੁੰਚ ਗਏ ਰੂਮ 'ਚ, ਤਿਆਰ ਹੋਈ ਹੈ, ਦਸਤਾਰ ਵਗੈਰਾ ਸਜਾਈ ਹੈ ਲਾਲੀ। ਆ ਜਾਓ।
ਲਾਈਟਾਂ ਲੂਟਾਂ ਲਾ ਕੇ ਵੀ ਆਪਾਂ ਉਹਨੂੰ ਲੈ ਕੇ ਕੈਮਰਾ ਕਰਕੇ ਲੈ ਜਾਣਾ।
ਦੇਖਦੇ ਹਾਂ ਆਪਾਂ ਕੀ ਕਰਦੇ। ਨਹੀਂ ਨਹੀਂ, ਉੱਥੇ ਸਿੱਧੇ ਇਹ ਲੈ ਦੇ ਤਾਂ ਪਤਾਲ ਲੋਕ ਚ ਰੂਮ। ਆਹ ਡੱਬੇ ਡੁੱਬੇ 'ਚ ਬੜੇ ਸਿੱਟੇ ਇਹਨਾਂ ਨੇ। ਇਹ ਅੱਛਾ ਦੁਕਾਨ ਆ ਉਹਨਾਂ ਦੇ ਆ। ਟ੍ਰੈਫਿਕ ਚੱਲੀ, ਚਲੋ ਮਗਰ। ਝਰਨੇ ਪੈ ਰਹੇ ਪਾਣੀ ਦੇ। ਚਲੋ ਜੀ, ਤੁਰੇ ਚਲੋ। ਦੋ ਰੂਮ ਨੇ ਜੀ, ਦੇਖਦੇ ਹਾਂ ਸਪੇਅਰ ਲੈ ਲਾਂਗੇ ਇੱਕ। ਪੋਤਨਾ ਸਾਹਿਬ, ਪੋਤਨਾ ਸਾਹਿਬ, ਕੀ ਹੋ ਗਿਆ?
ਸਿਰ ਤਾਂ ਗੁੰਡਿਆ ਬਾਈ।
ਗੋਲੀ ਦੇਣਾ ਤੈਨੂੰ ਮੈਂ। ਲਓ ਜੀ, ਆਪਾਂ ਤਾਂ ਹੋ ਗਏ ਰੈਡੀ, ਰਹਿ ਗਿਆ ਇਕੱਲਾ ਲਾਲੀ। ਲਾਲੀ ਹੋਈ ਜਾਂਦਾ ਆ। ਮੁੰਡਾ ਪਹਿਲੀ ਰੈਡੀ, ਤਿਆਰ ਵਿਆਰੇ ਹੋ ਕੇ ਘਰੋਂ ਆਇਆ ਸੀ। ਬੈਗ ਵੀ ਖੁੱਲਿਆ, ਪੈਕ ਕਰਨੇ ਆ। ਚੱਲ ਵੀ ਲਾਲੀ, ਚੱਲੀਏ ਹੁਣ ਆਪਾਂ। ਚਲੋ। ਪਾਰਕਿੰਗ ਬਾਹਲੀ ਫੁੱਲ ਹੋਈ ਪਈ ਆ, ਗੱਡੀ ਕੱਢਣੀ ਬਹੁਤ ਔਖੀ। ਆਪਣੀ ਗੱਡੀ ਹੁਣ ਉਹ ਖੜੀ ਆ, ਆਹ ਗੱਡੀ ਮੂਹਰੇ ਖੜੀ ਆ, ਆਹ ਖੜੀ ਆ, ਕੱਢਣੀ ਬਹੁਤ ਔਖੀ। ਪਹਿਲਾਂ ਇਹ ਆਉਣਗੇ, ਫਿਰ ਉਹ ਨਿਕਲੂਗੀ। ਲਾਲੀ ਕੱਢ ਲਿਆ ਗੱਡੀ, ਹੁਣ ਵਿਆਹ ਵਾਲਿਆਂ ਦੇ ਘਰੇ ਚੱਲਦੇ ਕਿਰਾਂ। Ready sir?
ਹਾਂਜੀ, ਅਸੀਂ
ਆ ਜਾਓ ਜੀ, ਵਿਆਹ ਵਾਲਾ ਘਰ ਹੋ ਉੱਤੇ ਆ ਜੀ, ਉੱਚਾ। ਹਾਂ ਹਾਂ, ਉੱਧਰ ਜਾਣਾ ਉੱਚੇ ਥਾਂ ਤੇ।
ਕੈਮਰੇ ਕੱਢ ਹੀ ਲਓ।
ਕੈਮਰੇ ਵਗੈਰਾ ਕੱਢ ਲਓ। ਵਿਆਹ ਵਾਲਿਆਂ ਦੇ ਘਰ ਚੱਲੇ ਆ। ਰਸਤਾ ਚੜ੍ਹਾਈ ਵਾਲਾ ਥੋੜਾ ਜਿਹਾ, ਇਸ ਤਰ੍ਹਾਂ ਘਰ ਨੇ ਕੁਛ। ਜਿਹੜਾ ਇੱਥੋਂ ਦਾ ਦ੍ਰਿਸ਼ ਹੈ, ਬਹੁਤ ਪਿਆਰਾ ਲੱਗ ਰਿਹਾ। ਦੇਖ ਲਾਲੀ, ਅੱਛਾ ਲੱਗ ਰਿਹਾ ਨਾ?
ਬਹੁਤ ਸੋਹਣਾ।
ਬਾਕੀ ਗੱਡੀ ਜਿਹੜੀ ਹੈ ਉੱਥੇ ਫਰਕ ਕਰਕੇ ਬਾਬਾ ਚੜ੍ਹਾਈ ਚੜਿਆ, ਨੈਣਾ ਦੇਵੀ ਜਿੰਨੀ ਚੜ੍ਹਾਈ ਹੋ ਗਈ ਸੀ।
1506 ਕਿਲੋਮੀਟਰ ਉੱਪਰ ਬੈਠੇ ਜੇ, ਦੇਖਿਆ ਗੂਗਲ ਤੇ।
ਉਹ ਤਾਂ ਠੀਕ ਹੈ।
1506 ਕਿਲੋਮੀਟਰ ਉੱਚੇ ਉੱਚੇ ਬੈਠੇ ਆ।
ਹਾਂ।
ਚੰਡੀਗੜ੍ਹ ਦੀ ਧਰਤੀ।
ਅੱਛਾ।
ਕਿਲੋਮੀਟਰ ਨਹੀਂ, ਮੀਟਰ, ਸੌਰੀ।
ਮੀਟਰ ਹੁੰਦਾ।
1506।
ਉੱਥੋਂ ਦੇ ਚੰਡੀਗੜ੍ਹ ਦੀ ਧਰਤੀ ਨਾਲੋਂ।
ਚੰਡੀਗੜ੍ਹ ਦੀ ਧਰਤੀ ਨਾਲੋਂ।
ਠੀਕ ਹੈ।
15,600।
1500 ਸੀ।
1500 ਕਿ 15,000? 1500, ਉਹ 15,000 ਤਾਂ ਬਹੁਤ ਹੋ ਜਾਣਾ।
ਚਾਹ ਆ ਗਿਆ।
ਤੁਸੀਂ ਚਾਹ ਵੀ ਪੀਂਦੇ ਹੋ?
हाँ, चाय हम पीते हैं।
ਲੱਡੂ ਜਲੇਬੀਆਂ ਆ ਚੁੱਕੇ ਆ। ਚਾਹ ਘੱਟ ਆ ਵੀ ਮਿੱਤਰੋ ਇੱਕ। ਲਾਲੀ, ਆਪਾਂ ਅੱਧੇ ਤੇ ਪੀ ਲਾਂਗੇ।
ਹੁਣ ਚੱਲਿਆ ਜਾਗੋ ਤੇ, ਪਾਰਕਿੰਗ 'ਚੋਂ ਗੱਡੀ ਕੱਢ ਲਈ, ਜਾਗੋ ਤੇ ਚੱਲਦੇ ਹੋਟਲ 'ਚ।
ਇੱਥੇ ਰੋਕ ਲਾ ਮਾੜਾ ਜਿਹਾ।
ਲੈ ਵੀ ਸੋਹਣਿਓ, ਕਰ ਲਓ ਹਥਿਆਰ ਤਿੱਖੇ ਆਪਦੇ।
ਆਪਣੀ ਆਈ ਹੈ ਨਾ ਬਈ।
ਹੈਂ, ਇੱਥੇ ਆ ਜਾਗੋ ਦਾ ਪ੍ਰੋਗਰਾਮ ਆਪਣਾ। ਰੋਟੀ ਖਾ ਲਈ?
ਹਾਂਜੀ, ਰੋਟੀ ਖਾ ਲਈ ਬਾਈ, ਗੁਲਾਬ ਜਾਮਨ ਵੀ ਖਾ ਲਈ ਨਾਲ।
ਲਓ ਵੀ ਸਮਾਪਤੀ ਹੋ ਗਈ, ਸਾਂਭ ਗਏ ਸਮਾਨ ਸਮੂਨ, ਕਰੀਏ ਪੈਕਿੰਗ ਪੁਕਿੰਗ, ਚੱਲੀਏ ਰੂਮ 'ਚ, ਐਡੀਟਿੰਗ ਡੂਟਿੰਗ ਕਰਨੀ ਆਪਾਂ।
ਸਮਾਪਤੀ ਹੋ ਗਈ।
ਹਾਂ ਹਾਂ, ਚਲੋ ਜੀ, ਪ੍ਰਸ਼ਾਦਾ ਪਾਣੀ ਛਕ ਲਿਆ, ਚਲੋ ਆ ਜਾਓ ਜੀ ਫਿਰ। ਲਓ ਜੀ, ਸਮਾਪਤੀ ਹੋ ਗਈ ਤੇ ਹੁਣ ਐਡੀਟਿੰਗ ਕਰਨੀ, ਰਾਤ ਨੂੰ 2 ਘੰਟੇ ਲੱਗ ਜਾਣਗੇ ਐਡੀਟਿੰਗ ਤੇ, ਡਾਟਾ ਸਾਂਭਣਾ ਤੇ ਕਾਫੀ ਟਾਈਮ ਲੱਗ ਜਾਣਾ, ਇਹ 2-2.5 ਘੰਟੇ ਲੱਗ ਜਾਣੇ ਆ। ਗੁੱਡ ਮਾਰਨਿੰਗ ਜੀ, ਅਗਲਾ ਦਿਨ ਚੜ੍ਹ ਚੱਲਿਆ ਜੀ, ਹੁਣ ਅਸੀਂ ਤਿਆਰ ਹੋ ਗਏ ਤੇ ਆਹ ਬੰਦਾ ਸਾਡਾ ਪਤਾ ਨਹੀਂ ਕਦੋਂ ਦਾ ਬੂਟਾਂ 'ਚ ਵੜਿਆ ਵਾ। ਸ਼ਿੰਗਾਰਾ ਭਾਜੀ ਵੀ ਤਿਆਰ ਨੇ ਤੇ ਮੈਂ ਦੂਜੇ ਬੰਦਿਆਂ ਬਾਰੇ ਪੁੱਛ ਕੇ ਆਉਣਾ ਮਾੜਾ ਜਿਹਾ ਹਾਲ ਚਾਲ।
ਰੈਡੀ ਹੋ ਜਾਵਾਂ। ਤੇ ਜਾਇਆ ਉਹ ਨਾਲੇ ਉਹਨੂੰ ਲੜਕੇ ਨੂੰ, ਵਿਆਹ ਵਾਲੇ ਨੂੰ ਲਾ ਫੋਨ।
ਬਸ ਰੈਡੀ ਆਪਾਂ, ਚੱਲ।
ਉਹਨੂੰ ਕਿਹਾ ਵੀਰੇ ਪੱਗ ਬੰਨ ਲਈ।
ਹਾਂ ਚੱਲਦੇ ਆਪਾਂ,
ਨਹੀਂ ਨਹੀਂ, ਪਹਿਲਾਂ ਫੋਨ ਲਾ ਕੇ ਅਲਰਟ ਕਰ ਦੇ।
ਨਾ ਆਪਾਂ ਚੱਲਦੇ ਹਾਂ ਬਸ ਉੱਧਰ ਹੀ। ਬੜੇ ਤੇਜ਼ ਬੰਦੇ ਆ ਯਾਰ ਤੁਸੀਂ ਤਾਂ ਯਾਰ, ਗੱਡੀ ਵੀ ਲੈ ਆਏ ਆਪਦੀ।
4 ਵਜੇ ਉੱਠ ਖੜੇ ਸੀਗੇ।
ਲੈ ਤੁਸੀਂ ਬੜੇ ਤਿਆਰ ਤੁਰ ਹੋਏ, ਮੈਂ ਹਜੇ ਗੱਡੀ ਲਿਆਉਣੀ ਆ। ਆਇਆ ਆਪਾਂ ਲਿਆਈਏ ਫਿਰ। ਵਿਆਹ ਵਾਲਿਆਂ ਦੇ ਘਰੇ ਪਹੁੰਚ ਗਏ ਤੇ ਟਾਈਮ ਹੋ ਗਿਆ ਜੀ 5:30 ਵਜੇ, ਹਥਿਆਰ ਕੱਸ ਦਿੱਤੇ ਗਏ। ਓਕੇ ਜੀ, ਕੁਛ ਭੁੱਲ ਨਾ ਜਾਇਓ,
ਕਾਰਡ ਮੇਰੇ ਕੋਲੇ ਆ।
ਮੇਰਾ ਸਮਾਨ ਮੇਰੇ ਕੋਲੇ ਆ, ਤੁਹਾਡਾ ਤੁਹਾਡੇ ਕੋਲੇ ਆ। ਚੱਲ ਗਏ ਜੀ।
ਬ੍ਰੇਕਫਾਸਟ ਹੋ ਰਿਹਾ ਜੀ।
ਚੱਕ ਦੀ ਆਉਣ ਸਰ ਚਾਹਾਂ ਨਾ ਰੇਸ। ਉਧਰ ਗੁਰਬਾਣੀ ਚੱਲੀ ਜਾਂਦੀ ਆ, ਆਪਦਾ ਕਾਰਟੂਨ ਹੀ ਦੱਬੀ ਫਿਰਦਾ। ਹੁਣ ਮੈਂ ਲਾਉਣ ਲੱਗਿਆ ਇੱਥੋਂ ਦਾ ਡਰੋਨ ਸ਼ੂਟ। ਡਰੋਨ ਮੈਂ ਕਰ ਰਿਹਾ ਰੈਡੀ ਤੇ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਵਿਊ ਸੋਹਣਾ ਹੋ ਰਿਹਾ।
ਡਰੋਨ ਦੇ ਸ਼ਾਟ ਆਪਣੇ ਕੰਪਲੀਟ ਹੋ ਗਏ। ਵਿਊ ਬਹੁਤ ਸੋਹਣਾ ਪਹਾੜੀ ਏਰੀਏ ਦੇ ਵਿੱਚ, ਡਰੋਨ ਦਾ ਵਿਊ ਬਹੁਤ ਸੋਹਣਾ ਆਇਆ ਜੀ। ਲਓ ਜੀ, ਬਰਾਤ ਤੁਰਨ ਲੱਗੀ ਆ।
ਉਧਰ ਵੀ ਬੁਲਾ ਲਓ ਉਹਨਾਂ ਨੂੰ ਨਾਲ, ਭੈਣ ਜੀ ਨਾਲ ਰਹੋ ਤੁਸੀਂ।
ਸਤਿ ਸ੍ਰੀ ਅਕਾਲ। ਰੇਂਜ ਰੋਵਰ ਦੀ ਗੱਡੀ ਦੇ ਵਿੱਚ ਚੱਲੇ ਆ। ਚਲੋ ਪਾਈਏ ਚਾਲੇ ਹੁਣ ਆਪਾਂ ਵੀ। ਤੇ ਬਰਾਤ ਦੇ ਚਾਲੇ ਪਾ ਦਿੱਤੇ ਸਵੇਰੇ 7 ਵਜੇ ਤੇ ਧੁੱਪ ਥੋੜੀ ਥੋੜੀ ਨਿਕਲੇ ਪਹਾੜੀ ਏਰੀਏ 'ਚ ਹਨਾ।
ਮੌਸਮ ਬੜਾ ਵਧੀਆ,
ਮੌਸਮ ਵਧੀਆ, ਸਿਟੀ ਵਧੀਆ ਲੱਗ ਰਹੀ ਹੈ ਸਵੇਰੇ ਸਵੇਰੇ। ਪਹਾੜੀ ਏਰੀਆ ਚੰਗਾ ਲੱਗਦਾ ਸਵੇਰੇ ਸਵੇਰੇ, ਪਰ ਇਹ ਧੱਕਾ ਕਰ ਜਾਂਦੇ ਕਈ ਗੱਡੀਆਂ ਵਾਲੇ। ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ, ਸ਼ੂਟ ਹੋ ਰਿਹਾ। ਲਵੀ,
ਹੈਲੋ, ਕਿਵੇਂ ਵੀਰੇ?
ਕੀ ਹਾਲ ਆ?
ਚੜ੍ਹਦੀ ਕਲਾ।
ਕਾਇਮ ਆ ਸੀ ਤਾਂ ਕਾਇਮ ਹੈ।
ਐਨ ਠੀਕ ਹੈ, ਵਧੀਆ।
ਇਹ ਹੈ ਜੀ ਜੱਗੀ ਰਿਜ਼ੋਰਟ ਸਰਹੰਦ, ਇੱਥੇ ਬਰਾਤ ਪਹੁੰਚੀ ਆ, ਆਨੰਦ ਕਾਰਜ ਹੋ ਗਏ, ਹਜੇ ਮਿਲਣੀ ਹੋਈ ਜਾਂਦੀ ਹੈ। ਪ੍ਰੋਗਰਾਮ ਦੀ ਸਮਾਪਤੀ ਅੱਜ ਬਰਾਤ ਦੀ ਹੋ ਗਈ ਤੇ ਹੁਣ ਡੋਲੀ ਤੁਰ ਰਹੀ ਆ ਤੇ ਬਸ ਫੇਰ ਅਸੀਂ ਡੋਲੀ ਤੋਂ ਫੇਰ ਸੋਲਨ ਜਾਣਾਗਾ, ਉੱਥੇ ਰਹਿਣਾਗਾ, ਫੇਰ ਸੋਲਨ ਹਨੇਰਾ ਹੋ ਜਾਣਾਗਾ ਤੇ ਹੁਣ ਡੋਲੀ ਤੁਰ ਰਹੀ ਆ। ਚਲੋ ਮਿਲਦੇ ਅੱਗੇ।
ਵਾਪਸੀ ਹੈ।
ਬਰਾਤ ਤੋਂ ਵਾਪਸੀ ਚੱਲੀ, ਚਾਲੇ ਪਾਤੇ ਵਾਪਸੀ ਦੇ।
ਚਾਲੇ ਪਾਤੇ ਵਾਪਸੀ ਤੇ ਉਹਨਾਂ ਕੰਮ ਨਾਲ ਨਹੀਂ ਥੱਕੇ ਬਈ ਜਿੰਨਾ ਯਾਰ ਸਫ਼ਰ ਨੇ ਥੱਕਾ।
ਸਫ਼ਰ ਨਾਲ ਥੱਕ ਗਏ ਹਨਾ, ਸਫ਼ਰ ਲੰਬਾ ਸੀ।
ਕਿੰਨੇ ਕਿਲੋਮੀਟਰ ਵਾਪਸੀ ਆ ਹੁਣ ਆਪਣੀ?
ਹੁਣ 120 ਕਿਲੋਮੀਟਰ ਜਾਣਾ ਆਪਾਂ।
ਅੱਛਾ,
ਹਾਂ, ਪਰ 120 ਆਇਆ ਨਾ, ਦੁੱਗਣਾ ਮੰਨ ਕੇ ਚੱਲ, ਪਹਾੜੀ ਏਰੀਆ।
ਹਾਂ, ਪਹਾੜੀ ਏਰੀਆ
ਹਾਂ, ਇੱਕ ਨਾ ਜਿਵੇਂ ਰਸਤੇ ਦੇ ਵਿੱਚ ਰਾਜਪੁਰਾ ਆ ਗਿਆ, ਟ੍ਰੈਫਿਕ ਦਾ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਆ।
ਬਹੁਤ ਬਹੁਤ ਬਈ, ਇਸ ਵੇਲੇ ਤਾਂ ਜ਼ਿਆਦੇ ਹੋ।
ਫਿਰ ਜੀਰਕਪੁਰ ਬਹੁਤ ਟ੍ਰੈਫਿਕ ਹੁੰਦੀ, ਜੀਰਕਪੁਰ ਤੋਂ ਲੈ ਕੇ ਪੰਜੌਰ ਤੱਕ ਬਹੁਤ ਟ੍ਰੈਫਿਕ ਹੁੰਦੀ ਆ ਤੇ ਉਦੋਂ ਬਾਅਦ ਜਾ ਕੇ ਪਹਾੜੀ ਏਰੀਆ 'ਚ।
ਸਹੀ ਗੱਲ ਆ ਯਾਰ। ਉਹ ਨਹੀਂ ਕਹਿੰਦੇ ਹੁੰਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ, ਜਮਾ ਉਹੀ ਗੱਲਬਾਤ ਬਣੀ ਪਈ ਆ।
ਹਾਂ, ਕੰਮ ਸੌਖਾ ਕੋਈ ਵੀ ਨਹੀਂ ਹੁੰਦਾ।
ਕੋਈ ਨਹੀਂ ਸੌਖਾ ਬਾਈ,
ਹਾਂ,
ਕੰਮ ਕੋਈ ਨਹੀਂ ਸੌਖਾ ਬਈ।
ਕੰਮ ਹੁਣ ਐਂ ਬਸ ਇੰਨੇ ਟ੍ਰੈਫਿਕ ਟਰੱਕਾਂ ਟਰੁੱਕਾਂ ਜਿਹੇ ਮਸਾਂ ਰਾਹ ਰੂਹ ਜੇ ਨਾ ਜਾਵਾਂਗੇ ਤਾਂ ਆਰਾਮ ਨਾਲ, ਕਾਹਲੀ ਤਾਂ ਆਪਾਂ ਕਰਦੇ।
ਜਾਣਾ ਆਰਾਮਦਾਰੀ ਨਾਲ ਹੀ ਆ। ਹਾਂ,
ਹੁਣ ਟ੍ਰੈਫਿਕ ਇਸ ਵੇਲੇ ਐਂ ਹੋ ਜਾਂਦੇ ਬਹੁਤ ਜ਼ਿਆਦਾ।
ਇਹ ਤਾਂ ਵੱਧ ਜਾਣਾ ਬਾਈ ਟ੍ਰੈਫਿਕ।
ਹਾਂ, ਸ਼ਿੰਗਾਰੇ, ਕਿੰਨੇ ਟਾਈਮ 'ਚ ਪਹੁੰਚ ਗਏ ਆਪ?
ਬਈ ਟਾਈਮ ਬਹੁਤ ਲੱਗ ਗਿਆ, ਬਹੁਤ ਥੱਕ ਗਏ। ਬਹੁਤ ਟਾਈਮ ਲੱਗ ਗਿਆ ਬਈ।
ਨਹੀਂ, ਮੈਂ ਯਾਰ ਬਹੁਤ ਹਿੰਮਤ ਨਾਲ ਗੱਡੀ ਲਾਤੀ।
6 ਆਪਾਂ 6:30 ਤੁਰੇ ਸੀ।
2 ਘੰਟਿਆਂ ਦੇ ਵਿੱਚ, 2.25 ਘੰਟੇ 'ਚ ਗੱਡੀ ਲਾਤੀ ਬਈ।
ਧੰਨਵਾਦ ਤੇਰਾ ਬਾਈ।
ਹੁਣ ਆਪਾਂ ਸਮਾਨ ਪੈਕ ਕਰੀਏ, ਨਾਲੇ ਚੱਲੀਏ ਕਮਰੇ 'ਚ, ਚੇਂਜ ਵੇਂਜ ਕਰੀਏ।
ਕਰਕੇ ਸਮਾਨ ਪੈਕ। ਹਾਂ
ਤਾਰ ਉਹ ਲੈਣਗੇ ਸ਼ਿੰਗਾਰ ਆਪਣੇ ਦੀਪ ਹੋਰੀ, ਤੇ ਸਮਾਨ ਚੱਕ ਲਓ ਜਿਹੜਾ ਚੱਕਣਾ, ਚਾਰ ਚੂਰਜ ਲਾਉਣ ਵਾਲਾ ਜਾਂ ਹੋਰ ਕੁਝ। ਗੁੱਡ ਮਾਰਨਿੰਗ ਸਾਥੀਓ।
Good morning.
Good morning ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਆਹਾ, ਧੁੱਪ ਕਿੰਨੀ ਵਧੀਆ ਲੱਗਦੀ ਜੀ, ਜਿਵੇਂ ਦਸੰਬਰ ਜਨਵਰੀ ਦੇ ਮਹੀਨੇ 'ਚ ਧੁੱਪੇ ਬੈਠਾ ਨਾ ਮੈਂ। ਹੋ ਗਿਆ? ਕੀ ਹੋ ਗਿਆ?
ਉਹ ਮੁੰਡਾ ਸੀ ਯਾਰ ਦੋਸਤ ਮਿਲਿਆ ਸੀ, ਮੈਂ ਬਹੁਤ ਖੁਸ਼ ਹੋਇਆ ਸੀ।
ਹਾਂ, ਅੱਛਾ, ਮੈਨੂੰ ਪਤਾ ਕੀ ਲੱਗਦਾ, ਗੱਡੀਆਂ ਲੋਡ ਤੇ ਲੱਗ ਗਈਆਂ ਤੁਹਾਡੀਆਂ ਹੁਣ।
ਪਹਿਲਾਂ ਲੋ ਲਾਓ ਜਮਾ ਹੌਲੀ।
ਆਹ ਦੇਖ, ਗੱਡੀਆਂ ਲੋਡ ਤੇ ਲੱਗ ਗਈਆਂ ਹਨਾ।
ਲੋੜ ਲੋੜ ਆ ਗਈ ਗੱਡੀਆਂ ਗੱਡੀਆਂ ਲੱਗ ਗਿਆ ਲੋੜ ਤੇ।
ਹਾਂ, ਚੜਿਆ ਨਹੀਂ ਜਾਂਦਾ ਮੈਨੂੰ ਲੱਗਦਾ। ਗੱਡੀਆਂ ਲੋਡ ਤੇ ਲੱਗ ਗਿਆ, ਚੜਾਈ ਹਜੇ ਹੋਰ ਵੀ ਬਹੁਤ ਆਉਣੀ ਆ। ਲੈ ਵੀ ਰਸਤੇ ਦੇ ਸਾਈਡ ਤੇ ਹੋ ਕੇ ਤੁਰੋ, ਵਿਚਾਲੇ ਨਾ ਤੁਰੋ, ਲੋਡ ਤੇ ਗੱਡੀਆਂ ਪਹਿਲਾਂ ਹੀ ਬਹੁਤ ਐ।
ਠੀਕ ਆ, ਚਲੋ ਠੀਕ ਆ, ਫਿਰ ਕਰਦਾ।
ਫੋਨ ਤੇ ਵੀ ਨਹੀਂ ਗੱਲ ਹੁੰਦੀ।
ਪਾਣੀ ਨਹੀਂ ਰੱਖਿਆ। ਚੰਗਾ ਲਓ ਜੀ, ਕੰਮ ਹੋ ਗਿਆ ਟਾਈਟ, ਗੱਡੀ ਹੋ ਗਈ ਲੋਡ ਚ।
ਫੋਨ ਤੇ ਵੀ ਨਹੀਂ, ਫੋਨ ਤੇ ਵੀ ਨਹੀਂ ਗੱਲ ਹੁੰਦੀ, ਕਹਿੰਦਾ ਪਤਾ ਫੇਰ ਗੱਲ ਕਰੂੰਗਾ।
ਭੱਜ ਕੇ ਜਾਊਂਗਾ ਮੈਂ, ਜਿਸ ਤੱਕ ਦਿਖਾ ਦਿਖਾ ਹੋ ਗਿਆ
ਸ਼ਰਤ ਲੱਗ ਗਈ। ਇਹ ਕਹਿੰਦਾ ਵੀ ਜਿਹੜੀ ਉਹ ਗੱਡੀ ਖੜੀ ਆ, ਕੰਟੀਨਿਊ ਉੱਥੇ ਤੱਕ ਭੱਜ ਕੇ ਜਾਊਂਗਾ।
ਭੱਜ ਕੇ ਜਾਊਂ।
ਮੈਂ ਵੀ ਜਾ ਸਕਦਾ।
ਪਾਰਟੀ ਦੀ ਪੈਸਿਆਂ ਦੀ ਨਹੀਂ ਲਾਉਣੀ, ਪਾਰਟੀ ਦੀ ਲਾਉਣੀ ਆ।
ਜਿਹੜਾ ਮੂਹਰੇ ਗਿਆ, ਜਿਹੜਾ ਮੂਹਰੇ ਗਿਆ
ਨਾ ਮੂਹਰੇ ਨਹੀਂ, ਮਗਰ ਮੂਹਰੇ ਤਾਂ ਰਹਿ ਸਕਦੇ ਆ, ਉਹ ਸਪੀਡ ਅਲੱਗ ਹੁੰਦੀ।
ਨਾ ਮੂਹਰੇ
ਮਤਲਬ ਕਿ ਇਹ ਕਹਿੰਦਾ ਵੀ ਮੈਂ ਭੱਜ ਕੇ ਜਾਊਂ, ਰੁਕਦਾ ਨਹੀਂ।
ਠੀਕ ਹੈ।
ਕਿੰਨੇ ਕਿੰਨੇ ਦੀ ਸ਼ਰਤ?
ਬਸ ਪਾਰਟੀ ਖਾਣ ਪੀਣ ਨੂੰ ਕਰ ਲਿਓ।
ਜਾ ਵੜੂਗਾ। ਆ ਪੂੜੀਆਂ ਤੋਂ ਵੱਧ ਖਵਾ ਦਿੰਦੇ ਇਹਨੂੰ ਉੱਥੇ ਅੱਜ।
ਬਸ ਬਸ ਠੀਕ। ਨਹੀਂ ਐ ਨਹੀਂ, ਜਿਹੜੀ ਦੇਖੋ ਜਿਹੜੀ ਪਾਰਟੀ ਦਾ ਮਤਲਬ ਹੁੰਦਾ ਵੀ ਬੰਦਾ ਉਹਦੀ ਪਾਕਟ 'ਚ ਕੁਝ ਲਾ ਕੇ ਖਵਾਵੇ, ਚਾਹੇ ਉਹਦੇ ਕੋਈ ਖਿੱਲੀ ਲੈ ਕੇ ਦੇ ਦੇ ਸਾਨੂੰ।
ਬਸ ਡਨ। ਪੂੜੀਆਂ ਨਹੀਂ ਖਵਾ,
ਹਾਂ, ਨਹੀਂ ਨਹੀਂ, ਖਿੱਲਾ ਨਹੀਂ ਜੀ, ਨਹੀਂ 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 ਨਹੀਂ,
ਉਹ ਗੱਲ ਕਰਦੇ ਆ ਕਰਨ ਦੀ,
ਇੱਧਰ ਨੂੰ ਹੋ ਜਾ।
ਸਿਲਵਰ ਸਪੂਨ ਚ ਬੈਠਾਂਗੇ, ਸਿਲਵਰ ਸਪੂਨ ਚ ਤਾਂ ਖਿੱਲਾ ਨਹੀਂ ਮਿਲਦੀਆਂ ਉੱਥੇ।
ਉਹੀ ਕਹਿਣਾ ਮੈਂ। ਬਸ ਬਸ ਫਿਰ
ਸਿਲਵਰ ਸਪੂਨ ਦੀ ਪਾਰਟੀ ਹੈ ਜੀ,
ਹਾਂ, ਉਹ ਤੇ ਮੁਰਗੇ ਦੇ ਪੱਟ ਮਿਲਦੇ ਆ ਭੁੰਨੇ ਵੇ।
ਚਲੋ ਬਸ ਫੇਰ ਠੀਕ ਹੈ, ਡਨ ਕਰੋ ਫਿਰ, ਡਨ ਕਰੋ,
ਨਾਰਮਲੀ ਤੁਰ ਲਈਏ, ਬੰਦਾ ਬਿਮਾਰ ਹੋ।
ਕਰ ਗਏ?
Done done done.
ਲੈ ਵੀ ਰੈਡੀ ਆ?
ਨਹੀਂ ਨਹੀਂ ਨਹੀਂ,
ਹਾਂ, ਰੈਡੀ ਰੈਡੀ ਰੈਡੀ।
ਲੈ
ਨਾਰਮਲੀ ਚੱਲ ਵੜੋ, ਬੰਦੇ ਦਾ ਦਿਲ ਪਾੜ ਸਕਦਾ। ਤੁਸੀਂ ਰਹਿਣ ਦੋ,
ਨਾ
ਵੀਡੀਓ।
ਸਿਲਵਰ ਸਪੂਨ ਦੀ ਜਗ੍ਹਾ ਤੇ
ਇਹਦਾ
ਨਹੀਂ, ਉਹ ਅਸੀਂ
ਭੈਣ
ਸੰਗਾਰੇ ਨੇ ਕਹਿੰਦਾ ਮੈਂ ਨਹੀਂ ਕਾਹਨੂੰ ਹਟਦਾ ਸੀ।
ਨਹੀਂ ਨਹੀਂ,
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਇਹਦਾ ਸੰਗਾਰੇ ਨੇ ਕਹਿੰਦਾ ਬਾਈ ਨੇ ਮੇਰੇ
ਸ਼ਰਤ ਲੱਗ ਗਈ। ਚਲੋ ਸਿਲਵਰ ਸਪੂਨ ਚ
ਸਿਲਵਰ ਸਪੂਨ ਤੇ ਜਾਂਦੇ ਜਾਂਦੇ ਪੀਜੀ ਹੀ ਨਾ ਜਾਣਾ ਪਏ, ਹੌਲੀ ਹੌਲੀ।
ਲੈ ਵੀ ਚੱਲ ਪੈਟਰੋਲ। ਕਿਹੜਾ ਕਿੱਧਰ ਨੂੰ ਗਿਆ? ਕੀ ਹੋ ਗਿਆ?
ਤੁਰ ਤੁਸੀਂ ਚਾਹੇ ਤੁਸੀਂ ਤਜਰਬਾ ਕਰਕੇ ਦੇਖ ਲਓ, ਤੁਰਨ ਦੇ ਨਾਲ ਭੱਜਣਾ ਸੌਖਾ
ਹਾਂ,
ਹਾਂ,
ਲੈ ਵੀ ਇਹ ਜਵਾਨ ਭੱਜ ਕੇ ਆਇਆ ਹੁਣ, ਜਵਾਨ ਭੱਜ ਕੇ ਆਇਆ, ਸਾਹ ਦਾ ਸਾਹ ਨਹੀਂ ਰਲਦਾ।
ਹੈ। ਤਾਂ ਭੱਜ ਨਾ ਇੱਧਰ ਨਹੀਂ, ਜ਼ਰੂਰ
ਨਾ ਨਾ,
ਕਿੰਨੀ ਢਾਲ ਹੋ ਦੇ, ਹਜੇ ਉਧਰ ਜਾਣਾ ਆਪਾਂ।
2 ਦਿਨ ਹੋ ਗਏ ਚੱਲਦਾ ਨਾ।
ਚਲੋ ਚਲੋ ਵੀ ਭੱਜੋ ਫਿਰ ਗਾਂ।
ਹਾਂ, ਭੱਜਣਾ ਸੌਖਾ ਹੈ।
ਪੂਰਿਆਂ ਤੱਕ
ਹਾਂ ਚਲੋ
ਇਹ ਪੰਪ ਮਾਰੀ ਜਾਂਦੇ ਆਪਣੇ ਨਾਲ ਦਾ ਫੜਦੇ ਕੋਈ
ਚਲੋ,
ਰਹਿਣ ਦੇ ਬਈ।
ਨਹੀਂ ਰਹਿ।
ਭੱਜੋ, ਭੱਜਣਾ ਸੌਖਾ। ਚਲੋ
ਨਹੀਂ,
ਨਾਲ ਹੋਵੇ ਨਾ ਹੁਣ ਕਿਤੇ ਪਰੌਂਠਾ ਬਈ, ਨਾਲ ਹੋਵੇ ਦਹੀਂ, ਵਿੱਚ ਥੋੜ੍ਹੀਆਂ ਕਾਲੀਆਂ ਮਿਰਚਾਂ ਪਾਈਆਂ ਹੋਣ, ਨਾਲ ਹੋਵੇ ਅੰਬ ਦਾ ਅਚਾਰ ਤੇ ਹਰੀ ਮਿਰਚ, ਘਿਓ ਦੀ ਟਿੱਕੀ ਰੱਖ ਲੱਗੀ।
ਹਾਂ ਹਾਂ ਹਾਂ, ਰੱਖ ਲਈ ਥੋੜੀ ਜਿਹੀ।
ਹਾਏ ਹਾਏ, ਮੈਂ ਇੱਥੇ ਹੀ ਮਰ ਜਾ।
ਫਿਰ
ਉਹ ਮੈਨੂੰ ਛੇਤੀ ਪਰੌਂਠੇ ਕੋਲੇ ਲੈ ਕੇ ਚੱਲੋ, ਮੈਨੂੰ ਛੇਤੀ ਪਰੌਂਠੇ ਕੋਲੇ ਲੈ ਕੇ ਚੱਲੋ।
ਆ ਗਿਆ, ਆ ਗਿਆ, ਆ ਗਿਆ, ਟੈਂਟ ਆ ਗਿਆ ਸਾਹਮਣੇ। ਕੀ?
ਹਰੀ ਹਰੀ ਮਿਰਚ ਹੈਗੀ।
ਹਰੀ ਮਿਰਚ ਚੱਕ ਦੋ, ਚੱਕ ਦੋ ਰੇਸ। ਹਰੀ ਮਿਰਚ ਮਿਲ ਗਈ ਤੈਨੂੰ, ਚਾਹ ਵੀ ਮਿਲ ਜੂ ਤੈਨੂੰ, ਜਿਹੜਾ ਕੁਛ ਸਮਾਨ ਸੀ ਸਾਰਾ ਮਿਲ ਗਿਆ। ਉਹ ਵੀ ਹਜੇ ਥੱਕਿਆ ਵਾ, ਕਹਿੰਦਾ ਮੈਂ ਖਾਣ ਦੀ ਆ।
ਰੋਟੀਆਂ ਬਾਲੀਆਂ ਸਵਾਦ ਆ ਓਏ।
ਠੀਕ ਹੈ ਜੀ, ਓਕੇ ਜੀ, ਚੱਕ ਦੋ ਰੇਸ। ਸਰ ਤੁਸੀਂ ਵੀ ਆ ਜਾਓ, ਆ ਜਾਓ।
ਡਾਈਟ ਤੇ।
ਡਾਈਟ ਤੇ ਹੋ? ਕੀ ਲੱਗਦਾ ਤੁਹਾਨੂੰ? ਸੰਗ ਲੱਗਦੀ ਆ, ਠੀਕ ਹੈ,
ਬਾਥਰੂਮ 'ਚ ਵੜ ਕੇ ਖਾ ਲਾ।
ਆ ਜਾਓ।
ਦੇਖਿਆ ਪਹਾੜੀ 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 ਜਾਂਦਾ।
ਲੱਤ ਨਾ ਫੜ ਲੈ ਤੇਰੀ।
ਨਹੀਂ ਨਹੀਂ, ਇਹ ਬੱਚਿਆਂ ਵਾਲੀ ਹੈ। ਵੀਡੀਓ ਕਿੱਦਾਂ ਬਣਾਈ ਸਾਡੇ ਮੁੰਡੇ।
ਚਲੋ ਚਲੋ ਚਲੋ, ਹੁਣ ਬ੍ਰੇਕ ਲਾ ਲਾ। ਚਾਰ ਚਾਰ ਪੂਰੀਆਂ ਖਾਧੀਆਂ ਮੈਂ ਇੱਥੇ।
ਨਹੀਂ ਬਈ, ਹੁਣ ਤਾਂ ਨਾ ਕਿਸੇ ਨਿੰਮ ਥੱਲੇ ਮੰਜਾ ਡਾਇਆ ਹੋਵੇ।
ਮੈਂ ਆਦਾ ਆਰਾਮ ਨਾਲ ਜਾਇਓ ਹੁਣ।
ਹਾਂ, ਜਿਵੇਂ ਉਹ ਡੇਕ ਨਹੀਂ ਕੋਈ ਨਿੰਮ ਜੀ, ਉੱਥੇ ਉੱਥੇ ਕਿਤੇ ਮੰਜਾ ਡਾਇਆ ਹੋਵੇ।
ਉਹ ਵੀਰੇ ਇੱਧਰ ਨਹੀਂ ਡੇਕਾਂ, ਇੱਧਰ ਤਾਂ ਲੰਬੇ ਜਿਹੇ ਰਸਤਾ ਹਰੇ। ਆ ਦੇ ਆ ਮੋੜ ਤੋਂ ਹੁਣ ਧਿਆਨ ਨਾਲ ਲਾਲੀ, ਬ੍ਰੇਕ ਬੰਨ ਕੇ।
ਇਹ ਹੈਗੇ ਜੀਆਰ ਹੈ ਨਾ ਇੱਥੇ ਅਸੀਂ ਡਿਕੈਥਲੋਨ ਵਾਲਿਆਂ ਦੀ।
ਉਹ ਮੰਜੇ ਤੇ ਬਹਿ ਗਏ ਜਾ ਕੇ। ਨਹੀਂ ਨਹੀਂ, ਆਹ ਚੇਅਰ ਸਹੀ ਆ।
ਇਹ ਵੀ ਮੈਂ ਤਾਂ ਕਹਿੰਦਾ ਮੰਜਾ ਰੱਖਣਾ ਚਾਹੀਦਾ ਯਾਰ। ਨਹੀਂ ਨਹੀਂ, ਇਹਦੇ ਚ ਸਹੂਲਤ ਹੋਰ ਆ ਬਈ।
ਕੀ?
ਇਹਦੇ ਚ ਉਹ ਨਹੀਂ ਹੈਗਾ ਕੋਈ ਰੱਖਣ ਨੂੰ ਨਹੀਂ ਬਣਾਈ ਇਹਨਾਂ ਨੇ, ਤੇ ਇਹਦੇ ਚ ਤੁਸੀਂ ਆਦੇ ਗਰੀਆਂ ਗੁਰੀਆਂ
ਨਹੀਂ ਨਹੀਂ, ਤੁਸੀਂ ਇੱਕ ਇਹ ਲਓ ਨਾ, ਨਾਲ ਟੇਬਲ ਲਓ।
ਫਿਰ ਮਹਿੰਗਾ ਪੈਂਦਾ ਜੱਸ।
ਨਹੀਂ, ਮਹਿੰਗਾ ਕਿਉਂ ਪੈਂਦਾ? ਆ ਤਾਂ ਵੜ ਗਿਆ ਵਿੱਚ, ਕਹਿੰਦਾ ਮੈਂ ਤਾਂ ਦੇਖ ਕੇ ਆਉਣਾ ਚੈੱਕ ਕਰਕੇ।
ਹਾਉ ਐ ਨਜ਼ਾਰਾ ਬਈ।
ਹਾਂ, ਕੀ ਮੈਂ ਸੀ ਇਹਦੇ ਪੂਰੇ ਲੈਂਥ ਤੇਰੀ ਸ਼ੂਜ਼ ਉਤਰ ਕੇ ਉਤਾਰ ਕੇ ਪਾ ਕੇ ਦੇ,
ਨਹੀਂ ਨਹੀਂ, ਆਜੂ ਪੂਰੀ ਆਜੂ, ਸਹੀ ਹੈ।
ਪੈਰ ਤੇਰੇ ਬਾਹਰ ਆਉਂਦੇ ਆ।
ਨਹੀਂ ਨਹੀਂ, ਉਹ ਤਾਂ ਅੰਦਰ ਫਿਰ ਮੈਂ ਥੋੜਾ ਜਿਹਾ ਇੱਧਰ ਜਗ੍ਹਾ ਵੀ ਪਈ ਆ, ਘੱਟੋ ਘੱਟ 2-2.5 ਥਾਂ।
ਅੱਛਾ ਠੀਕ ਹੈ, ਓਕੇ
ਓਕੇ ਆ ਯਾਰ,
ਠੀਕ ਹੈ। ਨਹੀਂ ਆ ਵੱਡਾ ਲੈ ਲਾ।
ਮੈਨੂੰ ਬਹੁਤ ਸ਼ੌਂਕ ਆ ਯਾਰ।
ਤੂੰ ਇਹਦੇ ਨਾਲ ਕੀ ਗੱਲਾਂ ਮਾਰੀ ਇਹਨਾਂ ਤੋਂ?
ਨਹੀਂ, ਮੈਂ ਆ ਦੇਖਦਾ ਸੀ।
ਅੱਛਾ, ਕੀ ਲੈ ਰਹੇ ਹੋ ਜੀ?
ਮੈਂ ਆਹ ਦੇਖਦਾ ਸੀ ਪੈਂਟ ਨਾ।
ਕਾਰਗੋ ਬਹੁਤ ਬੈਸਟ ਹੈ ਜੀ। ਲਓ ਜੀ, ਚਲੋ ਜੀ, ਤੁਸੀਂ ਪਾ ਕੇ ਦਿਖਾਓ ਸਾਨੂੰ ਤੇ ਫਿਰ ਆਪਾਂ ਚੱਲੇ।
ਬੂਟ ਪਸੰਦ ਆਇਆ ਨਵੇਂ। ਮੈਨੂੰ ਐ ਨਹੀਂ ਪਤਾ ਲੱਗਿਆ ਵੀ ਕਿੰਨੇ ਇੰਚੀ ਆ ਜੀ ਇਹ।
ਇਹ ਕਿੰਨੇ ਫੁੱਟ ਦੀ ਹੈ?
ਫੁੱਟ ਦੀ ਨਹੀਂ, ਲੱਕ।
ਡਿੱਗ ਪਿਆ ਸੀ ਆਹੋ।
ਲੈ ਵੀ ਦੀਪ ਨੇ ਕਾਰਗੋ ਲੈ ਲਈ ਕੈਥਲੋਨ ਦੀ, ਕਹਿੰਦਾ ਮੈਂ ਟਰਾਈ ਕਰਨੀ ਆ ਅੱਜ, ਪੰਗਾ ਲੈਣਾ ਇਹਦੇ ਨਾਲ, ਦੇਖੀ ਜਾਂਦੀ ਆ ਫਿਰ ਅੱਜ ਤੂੰ ਇਹਦੇ ਚ ਕਿਵੇਂ ਫਸਦਾ।
ਟਰਾਈ ਲਊ
ਹਾਂ ਚੱਲ ਚੱਲ, ਮੈਨੂੰ ਲੱਗਦਾ ਤੂੰ ਫਸ ਨਾ ਜਾਵੇਂ ਇਹਦੇ ਚ। ਇਹ ਸਲਿਮ ਸਲਿਮ ਬੰਦਿਆਂ ਵਾਸਤੇ ਹੁੰਦੀ ਆ। ਮਤਲਬ ਕਿ ਤੂੰ ਸਲਿਮ ਹੈ, ਸਲਿਮ ਹੀ ਹੈ ਨਾ ਤੂੰ?
ਹੈਂ। ਹਾਂ, ਥੱਲੇ ਨੂੰ ਸਲਿਮ ਆ ਮੈਂ।
ਕੱਲਾ ਇੱਥੋਂ ਮੋਟਾਂਗਾ। ਠੀਕ ਆ, ਕਰ ਟਰਾਈ, ਬਾਅਦ ਚ ਦੇਖਦੇ ਆ। ਭਾਈ ਕਿੱਥੇ ਕਿ ਲੈ ਕੇ ਜਾਣਾ ਹਜੇ? ਓ ਵਾਲੀ ਦੂਰ ਲੈ ਆਇਆ ਤੂੰ ਮੈਨੂੰ, ਸਾਰਾ ਬਾਜ਼ਾਰ ਸਾਲਾ ਮਾਲ ਰੋਡ ਗਹਾਤਾ, ਤੇਰੀ ਦੁਕਾਨ ਨਹੀਂ ਲੱਭੀ ਹਜੇ।
ਆਏ ਬਸ ਹੁਣ।
ਹੈ
ਭੈਣ ਕਿੱਥੇ ਸੀ ਉਹ?
ਉਹ ਉੱਥੇ ਆ ਅੱਗੇ ਪਹੁੰਚ ਗਏ ਜੀ ਹੋਟਲ ਦੇ ਵਿੱਚ। ਰਿਸੈਪਸ਼ਨ ਇੱਥੇ ਆ, ਕੱਲ੍ਹ ਵਾਲੇ ਉਹਦੇ ਵਾਲੇ ਹੋਟਲ ਤੇ ਜੱਗ ਵਾਲੇ ਦਿਨ ਜਿਹੜਾ ਸੀ, ਪਰ ਅੱਜ ਹਾਲ ਹੋਰ ਹੈ। ਆ ਮੁੰਡਾ ਰੈਡੀ ਫੈਡੀ ਹੋ ਕੇ ਆ ਗਿਆ।
ਲਓ ਜੀ, ਤੁਹਾਨੂੰ ਹਾਲ ਦੇ ਦਰਸ਼ਨ ਕਰਾਉਣੇ ਆ। ਹਾਲ ਦੇ ਵਿੱਚ ਚੱਲਦੇ ਆ। ਇਹਦੀਆਂ ਫੋਟੋਆਂ ਡਿਸਪਲੇ ਹੋਈਆਂ ਹੋਈਆਂ। ਇਹ ਮੁੰਡਾ ਲਵੀ ਕੋਚਰੇ ਕੱਢੀ ਜਾਂਦਾ। ਹੈਲੋ ਕਰੋ, ਹੈਲੋ ਗਾਇਸ। ਕੀ ਕਹਿਣਾ ਲਵੀ?
ਮੈਂ ਕਿਹਾ ਸਮਾਰਟ ਲੱਗ ਰਿਹਾ ਜਿਵੇਂ।
ਹੈਂ, ਸੁਨੱਖਾ ਲੱਗ ਰਿਹਾ ਯਾਰ। ਸਮਾਨ ਹੀ ਫਿੱਟ ਕਰ ਲਿਆ ਬਹੁਤ ਸੋਹਣਾ ਸੱਜਣੋ, ਚੱਕ ਦੇ ਰੇਸ। ਇਹ ਰਿਹਾ ਜੀ ਸਾਡਾ ਬੂਟਾ ਫੋਟੋਗ੍ਰਾਫਰ। ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ। ਬੂਟੇ ਕਿਵੇਂ ਆ ਫਿਰ?
ਅਰੇ ਵਧੀਆ।
ਕਿਵੇਂ ਆ? ਕਾਫੀ ਪੀ ਰਿਹਾ? ਮੇਰਾ ਸੈਟਿੰਗ ਕਰ ਲੈਂਦੇ ਮਾੜੀ। ਹੁਣ ਬੋਲ, ਹੁਣ ਦਾ ਕੀ ਤਕਲੀਫ ਆ ਤੈਨੂੰ?
ਕੋਈ ਤਕਲੀਫ ਨਹੀਂ, ਡਰ ਗਿਆ।
ਹੈਂ?